ਸਭ ਤੋਂ ਪਹਿਲਾਂ ਤੇ ਡਾਕਟਰ ਮਨਮੋਹਨ ਸਿੰਘ ਸਾਡੇ ਸਾਬਕਾ ਪ੍ਰਧਾਨ ਮੰਤਰੀ ਜੀ ਨੂੰ ਸ਼ਰਧਾਂਜਲੀ ਅਸੀਂ ਭੇਂਟ ਕਰਦੇ ਹਾਂ। ਬਹੁਤ ਵੱਡੀ ਸ਼ਖਸੀਅਤ ਸਨ। ਸ਼ਾਇਦ ਮੇਰਾ ਉਹੋ ਜਿਹਾ ਕੱਦ ਨਹੀਂ ਕਿ ਮੈਂ ਉਹਨਾਂ ਨੂੰ ਉਹਨਾਂ ਬਾਰੇ ਕੋਈ ਟਿੱਪਣੀ ਕਰ ਸਕਾਂ, ਬਟ ਬਤੌਰ ਪੱਤਰਕਾਰ ਮੇਰਾ ਫਰਜ਼ ਵੀ ਹੈ ਔਰ ਮੈਂ ਫਰਜ਼ ਨਿਭਾਉਂਦਾ ਹੋਇਆ ਅੱਜ ਉਹਨਾਂ ਬਾਰੇ ਗੱਲਬਾਤ ਕਰਨ ਜਾ ਰਿਹਾ ਹਾਂ। ਉਹਨਾਂ ਬਾਰੇ ਬਹੁਤ ਸਾਰੇ ਬਹੁਤ ਸਾਰੀਆਂ ਸ਼ਰਧਾਂਜਲੀਆਂ ਆਈਆਂ ਵਾਂ, ਬਹੁਤ ਸਾਰੇ ਚੰਗੇ ਲਫ਼ਜ਼ ਉਹਨਾਂ ਬਾਰੇ ਕਹੇ ਗਏ ਨੇ। ਮੈਂ ਜਿਵੇਂ ਦੱਸਿਆ ਕਿ ਮਲੇਸ਼ੀਆ ਦੇ ਪ੍ਰਧਾਨ ਮੰਤਰੀ ਅਨਵਰ ਇਬਰਾਹਿਮ ਸਾਹਿਬ ਵੱਲੋਂ ਜੋ ਕਿਹਾ ਗਿਆ ਵਾ, ਬਹੁਤ ਬਹੁਤ ਢੁਕਵੀਂ ਗੱਲ ਉਹਨਾਂ ਨੇ ਕਹੀ ਆ। ਇਹਦੇ 'ਚ ਕੋਈ ਸ਼ੱਕ ਹੀ ਨਹੀਂ ਕਿ ਬਹੁਤ ਵੱਡੇ ਅਰਥ ਸ਼ਾਸਤਰੀ ਸਨ ਔਰ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਰੱਖੂਗੀ। ਔਰ ਜਿਹੜੇ ਜਿਹੜੇ ਅਹੁਦਿਆਂ ਤੇ ਉਹ ਰਹੇ, ਉੱਥੋਂ ਪਤਾ ਲੱਗਦਾ ਵਾ ਕਿ ਉਹਨਾਂ ਦੀ ਕਿੰਨੀ ਵੱਡਾ ਉਹਨਾਂ ਦਾ ਕੱਦ ਸੀਗਾ ਬਤੌਰ ਇਕਨੋਮਿਸਟ। ਔਰ ਜਿਹੜੀ ਨਿਊਕਲੀਅਰ ਡੀਲ ਉਹਨਾਂ ਨੇ ਸਾਈਨ ਕੀਤੀ, ਉਹਦੇ ਕਰਕੇ ਸਾਡਾ ਜਿਹੜਾ ਦਰਜਾ ਵਾ, ਮੁਲਕ ਦਾ ਦਰਜਾ ਜਿਹੜਾ ਵਾ, ਇੱਕ ਉੱਤੇ ਲੈਵਲ ਤੇ ਪਹੁੰਚ ਗਿਆ। ਔਰ ਜਿਵੇਂ ਦੱਸਿਆ ਕਿ ਆਰ ਟੀ ਆਈ ਕਾਨੂੰਨ ਉਹਨਾਂ ਵੇਲੇ ਆਇਆ, ਮਨਰੇਗਾ ਉਹਨਾਂ ਵੇਲੇ ਆਈ, ਉਹਨਾਂ ਵੇਲੇ ਰਾਈਟ ਟੂ ਐਜੂਕੇਸ਼ਨ ਔਰ ਹੋਰ ਵੀ ਬਹੁਤ ਸਾਰੇ ਕਦਮ ਉਹਨਾਂ ਵੇਲੇ ਚੁੱਕੇ ਗਏ। ਔਰ ਵੱਡੀ ਗੱਲ ਇਹ ਆ ਕਿ ਉਹ ਇੱਕ ਕਾਫੀ ਹੱਦ ਤੱਕ ਟਰਾਂਸਪੇਰੈਂਟ ਸਨ, ਪ੍ਰੈਸ ਨਾਲ ਗੱਲਬਾਤ ਕਰਦੇ ਸੀ, ਝਿਜਕਦੇ ਨਹੀਂ ਸੀ ਲੋਕਾਂ ਨੂੰ ਮਿਲਣ ਦੇ ਵਿੱਚ। ਔਰ ਇਸ ਵੇਲੇ ਉਹਨਾਂ ਵੇਲੇ ਜੋ ਅਮਨ ਸ਼ਾਂਤੀ ਮੁਲਕ ਦੇ ਵਿੱਚ ਰਹੀ, ਸਾਰੇ ਭਾਈਚਾਰਕ ਸਾਂਝ ਰਹੀ ਰਹੀ ਉਹ ਬਹੁਤ ਯਾਦ ਆਉਂਦੀ ਹੈ। ਜੋ ਇਸ ਵੇਲੇ ਹੁਣ ਜੋ ਮੁਲਕ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਨੂੰ ਇਸੇ ਕਰਕੇ ਬਹੁਤ ਸਾਰੇ ਲੋਕ ਯਾਦ ਕਰਦੇ ਨੇ। ਔਰ ਬਹੁਤ ਵੱਡੇ ਇਨਸਾਨ ਸਨ, ਨਹੀਂ ਤੇ ਪੰਜਾਬ ਦੇ ਵਿੱਚ ਉਦੋਂ ਅਕਾਲੀ ਭਾਜਪਾ ਸਰਕਾਰ ਸੀ, ਵਿਤਕਰਾ ਕਰ ਸਕਦੇ ਸੀ। ਹੁਣ ਵੀ ਹੋ ਰਿਹਾ ਵਿਤਕਰਾ, ਆਪਾਂ ਵੇਖ ਹੀ ਰਹੇ ਹਾਂ, ਲੇਕਿਨ ਉਹਨਾਂ ਨੇ ਵਿਤਕਰਾ ਨਹੀਂ ਕੀਤਾ, ਜੋ ਮੰਗਿਆ ਉਹਨਾਂ ਨੇ ਦਿੱਤਾ। ਕੁਝ ਪੁਆਇੰਟ ਜ਼ਰੂਰ ਮਾਈਂਡ ਦੇ ਵਿੱਚ ਆਉਂਦੇ ਆ ਜਿੱਥੋਂ ਲੱਗਦਾ ਵਾ ਕਿ ਉਹ ਉਹਨਾਂ ਦਾ ਪਰਫਾਰਮੈਂਸ ਹੋਰ ਬਿਹਤਰ ਹੋ ਸਕਦਾ। ਵੈਸੇ ਤੇ ਹਰ ਸ਼ਖਸ ਦਾ ਪਰਫਾਰਮੈਂਸ ਬਿਹਤਰ ਹੋ ਸਕਦਾ ਵਾ, ਲੇਕਿਨ ਕੁਝ ਗੱਲਾਂ ਜ਼ਰੂਰ ਯਾਦ ਆਉਂਦੀਆਂ, ਖਾਸ ਕਰਕੇ ਦੂਜੇ ਟੈਨਿਓਰ ਦੇ ਵਿੱਚ ਇਹ ਜ਼ਰੂਰ ਲੱਗਦਾ ਵੀ ਆਪਣੇ ਨੂੰ ਅਸਰਟ ਜ਼ਿਆਦਾ ਕਰ ਸਕਦੇ ਸੀ ਉਹ। ਉਦੋਂ ਜਿਹੜੀ ਪਾਰਟੀ ਬਾਰੇ ਕਰਪਸ਼ਨ ਕੇਸਿਸ ਬਾਹਰ ਆਏ, ਉਦੋਂ ਵੀ ਅਸਰਟ ਕਰ ਸਕਦੇ ਸੀ ਉਹ, ਉਹ ਸ਼ਾਇਦ ਉਹਨਾਂ ਨੇ ਅਸਰਟ ਨਹੀਂ ਕੀਤਾ। ਇਸੇ ਕਰਕੇ ਹੀ ਬਾਅਦ ਦੇ ਵਿੱਚ ਹੌਲੀ ਹੌਲੀ ਕਾਂਗਰਸ ਪਾਰਟੀ ਦਾ ਡਾਊਨਫਾਲ ਡਾਊਨਫਾਲ ਗ੍ਰਾਫ ਜਿਹੜਾ ਵਾ ਥੱਲੇ ਜਾਣਾ ਸ਼ੁਰੂ ਹੋਇਆ। ਪਾਰਟੀ ਚੁਤਾਲੀ ਸੀਟਾਂ ਤੇ ਆ ਗਈ, ਫਿਰ ਬਾਅਦ 'ਚ ਬੜੀ ਮੁਸ਼ਕਲ ਨਾਲ ਬਵੰਜਾ ਤੇ ਪਹੁੰਚੀ, ਹੁਣ ਬੜੀ ਮੁਸ਼ਕਲ ਨਾਲ ਸੌ ਦੇ ਨੇੜੇ ਤੇੜੇ ਪਹੁੰਚੀ ਹੋਈ ਹੈ। ਇਹ ਜਿਹੜਾ ਪਾਰਟੀ ਦਾ ਗ੍ਰਾਫ ਡਿੱਗਣਾ ਸ਼ੁਰੂ ਹੋਇਆ, ਇਹ ਵੀ ਉਹਨਾਂ ਦੇ ਟਾਈਮ ਤੋਂ ਬਾਅਦ ਸ਼ੁਰੂ ਹੋਇਆ। ਜੇ ਉਹ ਆਪਣੀ ਦੂਜੀ ਟੈਨਿਓਰ 'ਚ ਆਪਣੇ ਆਪ ਨੂੰ ਅਸਰਟ ਕਰਦੇ ਤੇ ਸ਼ਾਇਦ ਇਹ ਨਹੀਂ ਸੀ ਹੋਣਾ। ਇਹ ਮੇਰਾ ਮੰਨਣਾ ਵਾ। ਹੋ ਸਕਦਾ ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਨਾ ਪਸੰਦ ਹੋਵੇ, ਨਾ ਪਸੰਦ ਆਈ ਹੋਵੇ, ਪਰ ਮੇਰਾ ਇਹ ਮੰਨਣਾ ਵਾ। ਪੰਜਾਬ ਨੂੰ ਉਹਨਾਂ ਨੇ ਜ਼ਰੂਰ ਮਦਦ ਕੀਤੀ, ਫਾਈਨੈਂਸ਼ੀਅਲੀ ਮਦਦ ਕੀਤੀ, ਲੇਕਿਨ ਇਹ ਵੀ ਇਹ 'ਚ ਕੋਈ ਸ਼ੱਕ ਨਹੀਂ ਕਿ ਜੋ ਦਸਤਾਰ ਨੂੰ ਇੱਜ਼ਤ ਮਾਣ ਦੁਨੀਆ ਭਰ ਦੇ ਵਿੱਚ ਮਿਲਿਆ, ਉਹ ਉਹਨਾਂ ਕਰਕੇ ਮਿਲਿਆ।
ਆਪਣੀ ਦੋ ਪਰਸੈਂਟ ਆਬਾਦੀ ਹੈ ਸਿਰਫ ਮੁਲਕ ਦੇ ਵਿੱਚ ਸਿੱਖਾਂ ਦੀ, ਪਰ ਇਹਦੇ ਬਾਵਜੂਦ ਵੀ ਆਪਣੇ ਕਿੰਨੇ ਆਰਮੀ ਦੇ ਵਿੱਚ ਕਿੰਨਾ ਯੋਗਦਾਨ ਆ, ਏਅਰ ਫੋਰਸ ਦੇ ਵਿੱਚ ਕਿੰਨਾ ਯੋਗਦਾਨ ਆ, ਨੇਵੀ 'ਚ ਕਿੰਨਾ ਯੋਗਦਾਨ ਆ, ਸਿਆਸਤ ਦੇ ਵਿੱਚ ਦੋ ਤਿੰਨ ਸ਼ਖਸ ਹੀ ਨੇ ਜਿਹੜੇ ਉਸ ਲੈਵਲ ਤੇ ਪਹੁੰਚੇ ਹੋਏ ਨੇ। ਡਾਕਟਰ ਆਪਣੇ ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਬਣੇ ਔਰ ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ। ਡਾਕਟਰ ਮਨਮੋਹਨ ਸਿੰਘ ਦੀ ਪਾਰਟਿਕੂਲਰਲੀ ਬਤੌਰ ਇਕਨੋਮਿਸਟ ਉਹਨਾਂ ਦੀ ਬਹੁਤ ਵੱਡੀ ਪਹਿਚਾਣ ਹੈ ਸਾਰੀ ਦੁਨੀਆ ਦੇ ਵਿੱਚ। ਸੋ ਇਸ ਕਰਕੇ ਇਹ ਜ਼ਰੂਰ ਹਮੇਸ਼ਾ ਉਹਨਾਂ ਨੂੰ ਆਪਾਂ ਯਾਦ ਰੱਖਾਂਗੇ। ਲੇਕਿਨ ਪੰਜਾਬ ਦੇ ਮਸਲੇ ਹੱਲ ਕਰਨ ਵਾਸਤੇ ਜੋ ਉਹ ਯੋਗਦਾਨ ਪਾ ਸਕਦੇ ਸੀ, ਠੀਕ ਹੈ ਪੰਜਾਬ ਦੇ ਲੀਡਰਾਂ ਨੇ ਨਹੀਂ ਸੀ ਮੰਗਿਆ, ਪਰ ਉਹਨਾਂ ਨੂੰ ਪਤਾ ਹੀ ਸੀ ਕਿ ਦਿੱਲੀ ਦੇ ਵਿੱਚ ਜੋ ਕਤਲੇਆਮ ਹੋਇਆ ਸੀਗਾ ਉਹਦੇ 'ਚ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਉਹਦੇ 'ਚ ਉਹ ਡੈਫੀਨਿਟਲੀ ਜ਼ਿਆਦਾ ਪ੍ਰੋਐਕਟਿਵ ਰੋਲ ਪਲੇ ਕਰ ਸਕਦੇ ਸੀ। ਪੰਜਾਬ ਦੇ ਮਸਲੇ ਹੱਲ ਕਰਨ ਦੇ ਵਿੱਚ ਉਹ ਜ਼ਿਆਦਾ ਪ੍ਰੋਐਕਟਿਵ ਰੋਲ ਪਲੇ ਕਰ ਸਕਦੇ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਸ਼ਾਇਦ ਉਹਨਾਂ ਨੂੰ ਲੱਗਦਾ ਸੀ ਵੀ ਜੇ ਮੈਂ ਦਲੇਰਾਨਾ ਕਦਮ ਚੁੱਕੇ ਤੇ ਲੋਕੀ ਕਹਿਣਗੇ ਵੀ ਇਹ ਕਮਿਊਨਲ ਨੇ ਜਾਂ ਪੰਜਾਬ ਪ੍ਰਤੀ ਆਪਣੇ ਕਦਮ ਚੁੱਕ ਰਹੇ ਨੇ। ਇਹ ਬਿਲਕੁਲ ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਨੂੰ ਯਾਦ ਹੈ ਇੱਕ ਵਾਰੀ ਮੈਂ ਗਿਆਨੀ ਜ਼ੈਲ ਸਿੰਘ ਨੂੰ ਮਿਲਿਆ ਸੀ ਤੇ ਮੈਂ ਉਹਨੂੰ ਪੁੱਛਿਆ ਵੀ ਚੁਰਾਸੀ ਤੋਂ ਬਾਅਦ ਤੁਸੀਂ ਕੋਈ ਸਖਤ ਕਦਮ ਕਿਉਂ ਨਹੀਂ ਚੁੱਕਿਆ? ਉਹਨਾਂ ਨੇ ਇਹੋ ਹੀ ਕਿਹਾ ਕਿ ਸ਼ਾਇਦ ਲੋਕਾਂ ਨੂੰ ਲੱਗਣਾ ਸੀ ਵੀ ਮੈਂ ਇੱਕ ਪੱਖਪਾਤੀ ਰਾਸ਼ਟਰਪਤੀ ਹਾਂ। ਸੋ ਸ਼ਾਇਦ ਇਹੋ ਹੀ ਗੱਲ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਲੱਗੀ ਹੋਊਗੀ। ਲੇਕਿਨ ਜੇ ਉਹ ਕਦਮ ਚੁੱਕਦੇ ਤੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਹੁਣ ਗਿਲਾ ਸ਼ਿਕਵਾ ਨਹੀਂ ਸੀ ਹੋਣਾ, ਜਿਹੜਾ ਕੁਝ ਲੋਕਾਂ ਨੂੰ ਜ਼ਰੂਰ ਹੈ। ਹਾਂ ਠੀਕ ਹੈ, ਇੰਡੀਅਨ ਇਤਿਹਾਸ ਦੇ ਵਿੱਚ ਤੇ ਉਹ ਇੱਕ ਮਹਾਨ ਸ਼ਖਸ ਮੰਨੇ ਜਾਣਗੇ, ਲੇਕਿਨ ਪੰਜਾਬੀ ਜ਼ਰੂਰ ਇਹ ਸੋਚਦੇ ਆ ਵੀ ਜਿਹੜੇ ਇਸ ਵੇਲੇ ਸੰਤਾਪ ਹੰਢਾਇਆ ਜਾ ਰਿਹਾ, ਦੁਬਾਰਾ ਇਸ ਵੇਲੇ ਜਿਹੜੇ ਮਸਲੇ ਦੁਬਾਰਾ ਦੁਬਾਰਾ ਉਜਾਗਰ ਹੋ ਰਹੇ ਆ, ਜੇ ਉਹਨਾਂ ਨੂੰ ਉਹ ਕਲੋਜ਼ਰ ਦੇ ਦਿੰਦੇ ਤੇ ਬਹੁਤ ਚੰਗੀ ਹੈ, ਜਾਂ ਕਲੋਜ਼ਰ ਦੇਣ ਵਾਲੇ ਕੁਝ ਕਦਮ ਚੁੱਕ ਲੈਂਦੇ ਤੇ ਬਹੁਤ ਚੰਗੀ ਗੱਲ ਹੋਣੀ ਸੀ। ਖੇਤਾਂ ਪ੍ਰਤੀ, ਖੇਤੀਬਾੜੀ ਪ੍ਰਤੀ, ਪਿੰਡਾਂ ਪ੍ਰਤੀ ਉਹਨਾਂ ਨੇ ਮਨਰੇਗਾ ਸਕੀਮ ਲਿਆਂਦੀ, ਜਿਹੜਾ ਗਰੀਬਾਂ ਨੂੰ ਬਹੁਤ ਮਦਦ ਮਿਲੀ, ਇਹਦੇ 'ਚ ਕੋਈ ਸ਼ੱਕ ਨਹੀਂ। ਲੇਕਿਨ ਫਾਰਮਿੰਗ ਇਸ਼ੂਜ਼ ਨੂੰ ਰਿਜ਼ੋਲਵ ਕਰਨ ਦੇ ਵਿੱਚ ਵੀ ਉਹ ਹੋਰ ਵੱਡਾ ਰੋਲ ਪਲੇ ਕਰ ਸਕਦੇ ਸੀ। ਖੈਰ, ਇਹ ਤੇ ਕੁਝ ਦੋ ਤਿੰਨ ਗੱਲਾਂ ਜਿਹੜੀਆਂ ਮੇਰੇ ਮਨ 'ਚ ਆਈਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵਾਂ, ਪਰ ਇਹ ਵੈਸੇ ਬਹੁਤ ਸਾਰਿਆਂ ਨੂੰ ਲੱਗਦਾ ਹੋਊ ਕਿ ਇਹ ਮੌਕਾ ਨਹੀਂ ਕਿ ਉਹਨਾਂ ਦੇ ਅਸੀਂ ਨੁਕਸ ਕੱਢਣ ਲੱਗ ਪਈਏ। ਮੈਂ ਨੁਕਸ ਨਹੀਂ ਕੱਢ ਰਿਹਾ, ਪਰ ਇਹਨਾਂ ਦਾ ਇਹਨਾਂ ਗੱਲਾਂ ਪ੍ਰਤੀ ਉਹਨਾਂ ਦਾ ਯੋਗਦਾਨ ਹੋਰ ਵੱਡਾ ਹੋ ਸਕਦਾ ਸੀ। ਪਰ all in all he was a great personality and our head bows before him, ਇਹਦੇ 'ਚ ਕੋਈ ਸ਼ੱਕ ਹੀ ਨਹੀਂ। ਹਮੇਸ਼ਾ ਡਾਕਟਰ ਮਨਮੋਹਨ ਸਿੰਘ ਨੂੰ ਇੰਡੀਅਨ ਇਤਿਹਾਸ ਜਿਹੜਾ ਵਾ ਇਹ ਹਮੇਸ਼ਾ ਯਾਦ ਰੱਖੇਗਾ, ਸੁਨਹਿਰੀ ਅਕਸ਼ਰਾਂ 'ਚ ਲਫ਼ਜ਼ਾਂ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਜਾਵੇਗਾ। ਔਰ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫਖਰ-ਏ-ਕੌਮ ਵੀ ਦਿੱਤਾ ਜਾਵੇ ਔਰ ਮੁਲਕ ਵੱਲੋਂ ਵੀ ਉਹਨਾਂ ਨੂੰ ਭਾਰਤ ਰਤਨ ਦਾ ਜਿਹੜਾ ਅਵਾਰਡ ਆ, ਸਨਮਾਨ ਆ, ਉਹਦੇ ਨਾਲ ਨਿਵਾਜਿਆ ਜਾਊਗਾ।